ਤਾਇਆ ਜੀ ਦਾ ਜੰਟਾ ਬਰਗਾੜੀ ਜੀ ਦਾ ਸਾਡੇ ਦਾ ਹਜ਼ਾਰ ਵਾਲਾ ਕਬੂਤਰ ਖਣੀ ਸੂਰੇ ਵਾਲੇ ਪਿੰਡ ਸੀ, ਖਣੀ ਥਾਂਦੇ ਵਾਲੇ ਪਿੰਡ ਸੀ।
ਜੀ।
ਥਾਂਦੇ ਵਾਲੇ ਸੀ।
ਥਾਂਦੇ ਵਾਲੇ ਸੀ। ਉੱਥੇ ਮੇਰੇ ਪਾਪਾ ਜੀ ਦੀ ਭੂਆ ਸੀ।
ਜੀ।
ਤੇ ਮੇਰਾ ਪਾਪਾ ਨਾਲ ਕਬੂਤਰ ਉਡਾਉਂਦਾ ਹੁੰਦਾ ਸੀ।
ਜੀ।
ਪਤਾ ਨਹੀਂ ਕਿਹੜੇ ਕਬੂਤਰ ਦੇ ਉਹ ਹਜ਼ਾਰਾਂ ਦੇ ਗੋਲੀ ਮਾਰਨ ਨੂੰ ਤਿਆਰ ਹੋ ਗਏ ਸੀ, ਇਹਨੂੰ ਸਾਨੂੰ ਜਿੱਤਣ ਨਹੀਂ।
ਜੀ।
ਹਾਂਜੀ, ਆਹ ਗੱਲ ਗਾਂਹ ਸਾਡੇ ਬਾਈ ਜੀ ਨੂੰ ਪਤਾ।
ਕੀ?
ਉਹ ਜਸਵੀਰ ਬਾਦਲ ਸੀਗਾ।
ਜੀ।
ਪਿੰਡ ਦੇ ਲੋਕ ਫਿਰ ਉਹਨੂੰ ਆਂਦੇ ਬਈ ਤੂੰ ਇਹਨੂੰ ਉੱਡ ਕੇ ਜਿੱਤ।
ਜੀ।
ਜਿੱਥੋਂ ਉਹ ਇਹਨਾਂ ਦੇ ਇਹਨਾਂ ਤੋਂ ਮਗਰ ਪਿਆ ਵੀ ਜਿਵੇਂ ਵੀ ਮ- ਮਿਲਦੇ ਵੀ ਲੈ ਲਈਏ।
ਕਬੂਤਰ ਲੈਣਾ।
ਹਾਂ।
ਜਿੱਥੋਂ ਗੱਲ ਮੇਨ ਮੇਨ ਮੁੱਦਾ ਚੱਲਿਆ।
ਮੇਨ ਇੱਥੋਂ ਮੁੱਦਾ ਚੱਲਿਆ ਸੀਗਾ।
ਜੀ ਜੀ ਜੀ।
ਜਦੋਂ ਉਹ ਕਬੂਤਰ ਬਾਜ਼ੀਆਂ ਜਿੱਤਿਆ ਤੇ ਉਹ ਗੱਲ ਮੁਕਾ ਜੀ, ਜਸਵੀਰ ਸਾਨੂੰ ਜਿੱਤਿਆ ਨਹੀਂ ਸੀ।
ਜੀ।
ਕਿੰਨਾ ਹੀ ਛੱਡ
ਹਜ਼ਾਰ ਵਾਲਾ ਕਬੂਤਰ ਦੇ ਮਗਰ ਇਸੇ ਕਰਕੇ।
ਆਹੀ ਗੱਲ ਨਹੀਂ ਸੀ।
ਜੀ ਜੀ।
ਫਿਰ ਉਹ ਲੈ ਗਿਆ, ਲੈ ਗਿਆ ਸੀ ਕਬੂਤਰ ਉਹ।
ਉਹ ਫਿਰ ਇਹਨਾਂ ਤੋਂ ਲੈ ਗਏ।
ਜੀ ਜੀ ਜੀ।
ਹਾਂ।
ਮਤਲਬ ਉਹਦੇ
ਉਦੋਂ ਬਾਅਦ ਫਿਰ ਅਸੀਂ ਖੁੱਡਾ ਵੇਚਤਾ, ਅਸੀਂ ਵੀ ਸਾਰਾ ਦੇ ਤੇ ਫਿਰ ਉਹ ਕਾਂ ਦੀ ਕਾਂ ਪੰਜਾਹ ਸਾਲਾਂ ਦੀ ਗੱਲ ਹੈ, ਕੋਈ ਖੋਰ ਦੀ ਹੋਰ ਮੁੜ ਕੇ ਛੱਡ ਛੱਡ ਗਈ ਹੋ ਗਈ।
ਜੀ ਜੀ।
ਉਹ ਮੁੜ ਕੇ ਇਧਰੋਂ ਬਾਈ ਜੀ ਨੂੰ ਵੀ ਸ਼ੌਂਕ ਹੈ ਨਹੀਂ ਸੀਗਾ।
ਜੀ।
ਸਾਡੇ ਵੱਲੋਂ ਮੈਂ ਵੀ ਬਿਜਲੀ ਬੋਰਡ ਚ ਲੱਗਾ, ਸਾਡੇ ਵੀ ਕੋਈ ਏਡਾ ਨਹੀਂ ਸੀਗਾ।
ਜੀ ਜੀ।
ਤੇ ਆ ਹੁਣ ਆ ਕੇ ਬਸ ਆ ਪਿੱਛੇ ਜੇ ਦੋ ਚਾਰ ਮਹੀਨੇ ਹੋਏ, ਹੁਣ ਅਸੀਂ ਦੁਬਾਰਾ ਫੇਰ ਰੱਖ ਲਏ।
ਜੀ, ਉੱਥੇ ਫਿਰ ਉਹ ਕਬੂਤਰ ਜਿੱਤਿਆ ਸੀ ਜਿੱਥੇ ਗੋਲੀ ਮਾਰਦੇ ਸੀ ਉਹ ਹਜ਼ਾਰ ਵਾਲਾ?
ਸ਼ੌਂਕ ਜਿਹਾ
ਜਿੱਤਿਆ ਸੀ, ਹਾਂਜੀ।
ਜਿੱਤਿਆ ਸੀ।
ਕੱਲਾ ਜਿੱਤਿਆ ਜੀ।
ਉਹ ਤਾਂ ਹਰੇਕ ਨਹੀਂ ਸੀ ਕਿਤੇ, ਪੰਜ ਛੇ ਬਾਜ਼ੀਆਂ ਛੱਡਿਆ ਸੀ।
ਉਹ ਹਰਦਾ
ਉਹ ਹਰਦਾ ਨਹੀਂ ਸੀ।
ਹਰਦਾ ਨਹੀਂ ਸੀ ਕਦੇ।
ਨਾਲੇ ਹਾਰ ਜਿੱਤ ਤੋਂ ਮਗਰੋਂ ਦੋ ਘੰਟੇ ਉੱਡਦਾ ਸੀ।
ਜੀ ਜੀ ਜੀ।
ਹਾਂ, ਉਹਨਾਂ ਸਮਿਆਂ 'ਚ ਵੀ ਭਾਂ ਦਾ ਨਾ ਪਤਾ ਨਹੀਂ ਉਹ ਕਾਹਦਾ ਬਣਿਆ ਸੀ।
ਸਾਰੇ ਬਹਿ ਜਾਂਦੇ ਸੀ, ਉਹ ਦੋ ਘੰਟੇ ਵੱਧ ਹੁੰਦਾ ਸੀ, ਹਜ਼ਾਰ ਵਾਲਾ ਕਬੂਤਰ।
ਵੱਧ ਵੱਧ ਉੱਡਦਾ ਸੀਗਾ।
ਜੀ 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 ਜੀ। ਲਓ ਜੀ, ਆਓ ਦੇਖਦੇ ਹਾਂ ਕਬੂਤਰ।